ਮਾਈਗ੍ਰੇਨ, ਜਿਹਨੂੰ ਮਾਈਗ੍ਰੇਨ ਹੈਗਾ, ਸ਼ਾਇਦ ਉਹ ਵੀਡੀਓ ਦੇਖੂਗਾ ਤੁਹਾਡੀ, ਉਹਨੂੰ ਪਤਾ ਹੋਊ ਵੀ ਮਾਈਗ੍ਰੇਨ 'ਚ ਬਾਈ ਬਹੁਤ ਔਖਾ ਹੁੰਦਾ, ਐਂ ਲੱਗਦਾ ਜਿਵੇਂ ਸਿਰ ਤੇ ਕੋਈ ਹਥੌੜੀਆਂ ਮਾਰੀ ਜਾਂਦਾ, ਉਲਟੀਆਂ ਲੱਗ ਜਾਂਦੀਆਂ। ਜਿੰਨਾ ਚਿਰ ਟੀਕਾ ਨਹੀਂ ਲਵਾਉਂਦਾ ਸੀ, ਠੀਕ ਹੀ ਨਹੀਂ ਹੁੰਦਾ ਸੀ ਮਾਈਗ੍ਰੇਨ। ਮਾਈਗ੍ਰੇਨ ਚੱਲੀ ਚੱਲੀ ਜਾਂਦਾ ਸੀ, ਚੱਲੀ ਚੱਲੀ ਜਾਂਦਾ ਸੀ ਬਾਈ। ਕੁਝ ਵੀ ਨਹੀਂ ਕੀਤਾ, ਇਕੱਲੀ ਡਾਈਟ ਨਾਲ ਨਾ ਤਾਂ ਐਸਿਡ ਬਣਦਾ, ਨਾ ਮਾਈਗ੍ਰੇਨ ਹੁੰਦਾ। ਐਸਿਡ ਬਣਦਾ ਮੇਨ ਛੋਲਿਆਂ ਨਾਲ, ਰਾਜਮਾਂ ਨਾਲ, ਸਾਗ ਨਾਲ। ਐਸਿਡ ਜਿਹਨੇ ਆਪਾਂ ਰੈਗੂਲਰ ਚੱਲ ਰਿਹਾ। ਮੈਂ ਪਹਿਲਾਂ ਜਦੋਂ ਸਾਗ ਖਾਣਾ ਹੁੰਦਾ ਸੀ, ਪਹਿਲਾਂ ਇੱਕ ਕੈਪਸੂਲ ਲੈਂਦੇ, ਫੇਰ ਸਾਗ ਖਾਂਦਾ ਸੀ। ਹੁਣ ਬਾਈ ਮੇਰੀ ਕਿਸੇ ਦਿਨ ਸਾਰੀ ਸਾਰੀ ਦਿਨ ਦੀ ਡਾਈਟ ਹੀ ਛੋਲੇ ਹੁੰਦੀ ਹੈ। ਸਵੇਰੇ ਸਪਰਾਊਟਸ ਖਾਦੇ ਕਾਲੇ ਛੋਲੇ ਵਿੱਚ ਪਿਆਜ਼ ਪਿਊਜ਼ ਕੱਟ ਕੇ ਵਧੀਆ, ਫਿਰ ਲੰਚ 'ਚ ਛੋਲਿਆਂ ਦੀ ਸਬਜ਼ੀ ਖਾਧੀ ਨਾਲ ਚੌਲਾਂ ਦੇ, ਰਾਤ ਨੂੰ ਛੋਲਿਆਂ ਦਾ ਸੂਪ ਪੀ ਲਿਆ। ਐਸਿਡ ਦਾ ਕੋਈ ਨਾਮੋ ਨਿਸ਼ਾਨ ਹੀ ਨਹੀਂ, ਬਲਕਿ ਅਗਲੇ ਦਿਨ ਵੱਧ ਫਰੈਸ਼ ਹੁੰਦਾ ਪੇਟ।
ਜੀ ਸਵਾਲ ਬਾਈ, ਲੋਕ ਕਹਿੰਦੇ ਨੇ ਗ੍ਰੀਨ ਟੀ, ਬਲੈਕ ਟੀ ਇਹ ਪੀ ਲਓ, ਇਹਦੇ ਨਾਲ ਵਜ਼ਨ ਘਟ ਜਾਂਦਾ।
ਬਾਈ ਐਂ ਵਜਨ ਨਹੀਂ ਘਟਦਾ ਵੀ ਆਪਾਂ ਸਾਰਾ ਦਿਨ ਬਲੈਕ ਟੀ ਤੇ ਗ੍ਰੀਨ ਟੀ ਪੀ ਚੱਲੀਏ, ਵਜਨ ਘਟ ਜਾਊਗਾ। ਇਹ ਮਤਲਬ ਕਹਿਣ ਦਾ ਹੁੰਦਾ, ਇਹ ਕੰਪਨੀਆਂ ਨੇ ਤਾਂ ਚਲੋ ਆਪਦਾ ਪ੍ਰੋਡਕਟ ਵੇਚਣਾ ਹੈ। ਇਹ ਬਲੈਕ ਟੀ ਤੇ ਗ੍ਰੀਨ ਟੀ ਆਪਾਂ ਇੱਕ ਟਾਈਮ ਜਾਂ ਦੋ ਟਾਈਮ ਐਡ ਕਰਨੀ ਹੈ ਵਿੱਚ। ਜਿਵੇਂ ਆਪਾਂ ਸ਼ਾਮ ਨੂੰ ਚਾਹ ਪੀਂਦੇ ਆ, 5 ਵਜੇ ਵਾਲੀ ਚਾਹ, ਆਪਣੇ ਨਾਰਮਲ ਪੰਜਾਬੀ ਆਪਾਂ ਚਾਹ ਹੀ ਪੀ ਜਾਂਦੇ ਹਾਂ ਸਾਰਾ ਦਿਨ। 5 ਵਜੇ ਵਾਲੀ ਜਿਹੜੀ ਚਾਹ ਹੈ ਨਾ, ਉਹਦੀ ਥਾਂ ਤੇ ਉਹਨੂੰ ਰਿਪਲੇਸ ਕਰ ਦਿਓ ਗ੍ਰੀਨ ਟੀ ਨਾਲ। ਜਾਂ ਉਹਨੂੰ ਰਿਪਲੇਸ ਕਰ ਦਿਓ ਬਲੈਕ ਕਾਫੀ ਨਾਲ। Black coffee is also good. Black tea ਨਾਲ ਰਿਪਲੇਸ, ਬਲੈਕ ਟੀ ਤਾਂ ਚਲੋ ਰਿਪਲੇਸ ਕਰ ਦਿਓ ਚਾਹੇ ਨਾ, black coffee good. Green tea ਜਾਂ ਬਲੈਕ ਕਾਫੀ, ਇਹ ਦੋਨੇ ਚੀਜ਼ਾਂ ਗੁੱਡ ਹੈ। ਮਤਲਬ ਇਹਨੂੰ ਇੱਕ ਮੀਲ ਨਾਲ ਮਤਲਬ ਆਪਾਂ ਉਹਨੂੰ ਰਿਪਲੇਸ ਕਰਨਾ ਹੈ। ਜਿਵੇਂ ਸਵੇਰੇ ਆਪਾਂ ਬ੍ਰੇਕਫਾਸਟ ਕਰੀ ਜਾਂਦੇ ਹਾਂ, ਉਹਦੇ ਨਾਲ ਚਾਹ ਪੀਂਦੇ ਹਾਂ ਜਿਹੜੀ, ਚਾਹ ਦੀ ਥਾਂ ਤੇ ਉਹਨੂੰ ਗ੍ਰੀਨ ਟੀ ਪੀ ਲਓ। ਇਹ ਉਹਨੂੰ ਰਿਪਲੇਸ ਕਰਨਾ। ਇਹ ਨਹੀਂ ਇਹਦੇ ਨਾਲ ਭਾਰ ਨਹੀਂ ਘਟਦਾ, ਮਤਲਬ ਇਹਦੇ ਨਾਲ ਕੈਲਰੀਜ਼ ਨਹੀਂ ਜਾਂਦੀਆਂ। ਕਹਿਣ ਦਾ ਮਤਲਬ ਇਹਦੇ 'ਚ ਕੈਲਰੀਜ਼ ਹੈ ਨਹੀਂ ਗੀਆਂ, ਪਰ ਇਹ ਆਪਾਂ ਨੂੰ ਫਿਲ ਕਰ ਦਿੰਦੀ ਹੈ, ਪਰ ਕੈਲਰੀਜ਼ ਇਸ 'ਚ ਹੈ ਨਹੀਂ। ਇਹ ਤਾਂ ਕਹਿੰਦੇ ਵੀ ਇਹਦੇ ਨਾਲ ਭਾਰ ਘਟਦਾ। ਆਏਂ ਨਹੀਂ ਵੀ ਇਹ ਕੋਈ ਦਵਾਈ ਹੈ, ਇਹਦੇ ਨਾਲ ਭਾਰ ਨਹੀਂ ਘਟਦਾ। ਇਹ ਕੈਲਰੀਜ਼ ਨੂੰ ਮੈਨੇਜ ਕਰਨ ਦੀ ਚੀਜ਼ ਹੈ, ਮਤਲਬ ਵੀ ਕਿਵੇਂ ਆਪਾਂ ਕੈਲਰੀਜ਼ ਤੋਂ ਬਚ ਸਕਦੇ ਹਾਂ। ਜਿਵੇਂ ਕੰਪਨੀਆਂ ਵੀ ਦਿੰਦੀਆਂ ਬਾਈ, ਮੈਂ ਨਾਮ ਫੇਰ ਲੈਣਾ ਪਰ ਨਹੀਂ ਲੈਂਦੇ ਚਲੋ ਆਪਾਂ ਨਾਮ, ਇਹ ਉਹ ਵੀ ਦਿੰਦੀਆਂ ਬਾਈ, ਉਹ ਆਪਦਾ ਪ੍ਰੋਡਕਟ ਬਣਾ ਕੇ ਦੇ ਦਿੰਦੀ ਆ ਵੀ ਆਹ ਚਾਹ ਦੀ ਥਾਂ ਤੇ ਆਹ ਪੀਣਾ, ਚਾਹ ਦੀ ਥਾਂ ਤੇ ਬਾਈ ਗ੍ਰੀਨ ਟੀ ਪੀ ਲਓ, ਚਾਹ ਦੀ ਥਾਂ ਤੇ ਸਾਰਾ ਦਿਨ, ਸਾਰਾ ਦਿਨ ਸਭ ਤੋਂ ਵੱਡਾ ਇੱਕ ਚੀਜ਼, ਸਾਰਾ ਦਿਨ ਤੁਸੀਂ 3.5 ਲੀਟਰ ਪਾਣੀ ਪੀਣਾ ਹੀ ਪੀਣਾ ਬਾਈ। ਭਾਵੇਂ ਸਰਦੀ ਹੈ, ਭਾਵੇਂ ਗਰਮੀ ਹੈ, ਤੁਸੀਂ 3 ਲੀਟਰ ਪਾਣੀ ਪੀਣਾ ਹੀ ਪੀਣਾ ਹੈ। ਸਭ ਤੋਂ ਫ੍ਰੀ ਚੀਜ਼, ਸਭ ਤੋਂ ਵੱਧ ਬਿਮਾਰੀਆਂ ਦੀ ਜੜ ਜਿਹੜੀ ਪੱਟੂਗੀ ਮਤਲਬ ਜੜ ਨੂੰ, ਪਾਣੀ। ਆਪਾਂ ਪਾਣੀ ਪੀਂਦੇ ਨਹੀਂ ਬਾਈ। ਜਿਹੜਾ ਕਹਿੰਦਾ ਨਾ ਮੈਂ ਬਹੁਤ ਪਾਣੀ ਪੀਂਦਾ ਬਾਈ, ਉਹ ਸਿਰਫ 5 ਜਾਂ 6 ਗਲਾਸ ਹੀ ਪਾਣੀ ਪੀਂਦਾ ਹੈ। ਜਿਹੜਾ ਕਹਿੰਦਾ ਨਾ ਮੈਂ ਤਾਂ ਯਾਰ ਸਾਰੇ ਦਿਨ ਚ ਵੱਟ ਕੱਢ ਦਿੰਦਾ ਪਾਣੀ ਪੀਣ ਵਾਲੇ, ਉਹ ਸਿਰਫ 5 ਜਾਂ 6 ਗਲਾਸ ਹੀ ਪਾਣੀ ਪੀਂਦਾ ਹੈ। ਕਿਉਂਕਿ ਆਪਾਂ ਬਾਈ ਸਵੇਰੇ ਸਵੇਰੇ ਜਿਹੜਾ ਪਾਣੀ ਪੀ ਲਿਆ ਪੀ ਲਿਆ, ਦੁਪਹਿਰ ਤੋਂ ਬਾਅਦ ਆਪਾਂ ਪਾਣੀ ਭੁੱਲ ਜਾਂਦੇ ਹਾਂ ਬਾਈ। ਰੋਟੀ ਨਾਲ ਇੱਕ ਗਲਾਸ ਪੀਤਾ, ਉਹ ਤੋਂ ਬਾਅਦ 5 ਵਜੇ ਵਾਲੀ ਚਾਹ ਪੀ ਲਈ, 6 ਵਜੇ ਕੋਈ ਯਾਰ ਮਿੱਤਰ ਆ ਗਏ, 7 ਵਜੇ ਆਪਦਾ 10 ਮਿੰਟ ਬਾਜ਼ਾਰ ਘੁੰਮੇ, 8 ਵਜੇ ਰੋਟੀ ਖਾਧੀ, 9 ਵਜੇ ਪੈ ਗਏ। ਬਾਈ ਪਾਣੀ ਕਿੱਥੇ ਗਿਆ? ਪਾਣੀ ਦਾ ਇੱਕ ਗਲਾਸ ਵੀ ਨਹੀਂ ਅੰਦਰ ਗਿਆ। ਇਹ ਸਭ ਤੋਂ ਵੱਡੀ ਚੀਜ਼ ਹੈ ਬਾਈ, ਬੋਡੀ ਅੰਦਰੋਂ ਡੀਹਾਈਡਰੇਟ ਹੁੰਦੀ ਰਹਿੰਦੀ ਹੈ। ਕਈਆਂ ਦੇ ਕਾਲੇ ਧੱਬੇ ਹੋ ਜਾਂਦੇ ਆ ਮੂੰਹ ਤੇ, ਇਹ ਡੀਹਾਈਡਰੇਸ਼ਨ ਦਾ ਕਾਰਨ ਹੈ ਸਾਰਾ। ਜਦੋਂ ਪਾਣੀ ਪੀਓਗੇ ਤੁਸੀਂ, ਅੱਧੇ ਤੋਂ ਵੱਧ ਬਿਮਾਰੀਆਂ ਤੁਹਾਨੂੰ ਆਪ ਹੀ ਪਤਾ ਲੱਗਣਗੀਆਂ ਸਾਡੇ ਸਰੀਰ ਚੋਂ ਆਪੇ ਹੀ ਹਟ ਗਈਆਂ। ਪਾਣੀ ਬਹੁਤ ਇੰਪੋਰਟੈਂਟ ਚੀਜ਼ ਹੈ, ਪਾਣੀ ਤੇ ਨੀਂਦ। ਨੀਂਦ ਵੀ ਇੱਕ ਪਾਰਟ ਹੈ ਪਤਲੇ ਹੋਣ ਦਾ।
ਹਾਂ ਬਈ, ਨੀਂਦ ਬਹੁਤ ਵੱਡਾ ਪਾਰਟ ਹੈ। ਆਪਾਂ ਨੂੰ 8 ਘੰਟੇ ਦੀ ਨੀਂਦ ਲੈਣੀ ਬਹੁਤ ਜ਼ਰੂਰੀ ਹੈ। 8 ਘੰਟੇ ਦੀ ਨੀਂਦ ਤੁਸੀਂ ਗਿਣ ਕੇ, ਸਾਰਾ ਕੁਝ ਗਿਣ ਕੇ ਕਰੋ ਬਾਈ। ਪਾਣੀ ਤੁਸੀਂ ਬੋਤਲ ਰੱਖ ਲਓ, ਤਰੀਕੇ ਮੇਰੇ ਤੋਂ ਪੁੱਛ ਲਓ, ਮੇਰੇ ਨੰਬਰ ਤੇ ਪੁੱਛ ਲਓ, ਤੁਹਾਨੂੰ ਫੋਨ ਕਰ ਲੈਣਗੇ, ਤਰੀਕੇ ਮੈਂ ਦੱਸ ਦੂੰਗਾ। ਪਾਣੀ ਦੀ ਬੋਤਲ ਰੱਖੋ ਬਾਈ, 2 ਲੀਟਰ ਵਾਲੀ ਬੋਤਲ ਆਪਦੇ ਕੋਲੇ ਰੱਖੋ। ਉਹ ਆਪਦੀ ਮੰਮੀ ਨੂੰ ਕਹਿ ਦਿਓ ਜਿਹੜੀ ਤੁਹਾਨੂੰ ਪਰੌਂਠੇ ਖਵਾਉਂਦੀ ਆ, ਉਹਨੂੰ ਕਹਿ ਮੇਰਾ ਪਾਣੀ ਵੀ ਭਰ ਦਿਆ ਕਰ ਬਾਈ, 2 ਲੀਟਰ ਦੀ ਬੋਤਲ ਖਾਲੀ ਨਹੀਂ ਹੋਣ ਦੇਣੀ। ਪੀ ਲਿਆ, ਫਿਰ ਫਿਰ 2 ਲੀਟਰ ਦੀ ਬੋਤਲ ਭਰ ਲਈ, ਫਿਰ ਫਿਰ ਭਰ ਲਈ। ਉਹ 2 ਲੀਟਰ ਦੀਆਂ ਦੋ ਬੋਤਲਾਂ ਪੀ ਲਓ ਬਾਈ, 1 ਲੀਟਰ ਦੀ ਬੋਤਲ ਨੂੰ ਤਿੰਨ ਵਾਰੀ ਭਰਾ ਲਓ, 3 ਲੀਟਰ ਪਾਣੀ ਪੀਤਾ ਕਿ 12 13 ਗਲਾਸ ਬਣਦੇ ਆ ਬਾਈ 1 ਲੀਟਰ ਤਾਂ 3 ਲੀਟਰ ਆਪਾਂ ਜਿਹੜੇ ਇੱਕ ਦਿਨ ਚ ਪੀਣੇ ਆ। ਵੱਧ ਜਿੰਨੇ ਮਰਜ਼ੀ ਪੀ ਲਓ, ਪਾਣੀ ਦਾ ਨੁਕਸਾਨ ਕੋਈ ਨਹੀਂ।
ਨੁਕਸਾਨ ਕੋਈ ਨਹੀਂ।
ਫ੍ਰੀ ਚੀਜ਼ ਹੈ।
ਇੱਕ ਚੀਜ਼ ਹੋਰ ਬਾਈ, ਪਾਣੀ ਨਾਲ ਬਹੁਤ ਬਿਮਾਰੀਆਂ ਨੂੰ ਆਪਾਂ ਹਰਾ ਸਕਦੇ ਹਾਂ।
ਬਿਲਕੁਲ।
ਤਾਂ ਹੁਣ ਇੱਕ ਸਵਾਲ ਕਿਤੇ ਨਾ ਕਿਤੇ ਇਹ ਵੀ ਹੈ, ਹੁਣ ਬਹੁਤ ਸਾਰੇ ਲੋਕ ਇਹ ਕਹਿਣਗੇ ਵੀ ਜਿਹੜੀ ਡਰਿੰਕ ਕਰਨ ਦੇ ਨਾਲ ਵੀ ਫੈਟ ਲੂਜ਼ ਕੀਤਾ ਜਾ ਸਕਦਾ, ਬੀਅਰ ਦੇ ਨਾਲ ਲੂਜ਼ ਕੀਤਾ ਜਾ ਸਕਦਾ?
ਨਹੀਂ ਬਈ, ਬੀਅਰ ਤੇ ਵਿਸਕੀ ਨਾਲ ਤਾਂ ਭਾਰ ਲੂਜ਼ ਹੋ ਹੀ ਨਹੀਂ ਸਕਦਾ। ਉਹ 'ਚ ਤਾਂ ਫੈਟ ਹੈ, ਕੈਮੀਕਲ ਤੇ ਫੈਟ, ਉਹ ਤਾਂ ਸਿੱਧੇ ਸਿੱਧੇ ਆ। ਉਹ ਤਾਂ ਇੱਕ ਜੀਭ ਦਾ ਸਵਾਦ ਹੈ ਵੀ ਜੇ ਕਿਸੇ ਤੋਂ ਨਹੀਂ ਰਹਿ ਜਾਂਦਾ, ਉਹ 90 ml ਪੀ ਲਓ ਹਫਤੇ ਦੋ ਵਾਰੀ। ਇਹਦੇ ਨਾਲ ਭਾਰ ਭੂਰ ਨਹੀਂ ਲੂਜ਼ ਕੀਤਾ ਜਾ ਸਕਦਾ। ਐ ਵੀ ਬੀਅਰ ਪੀਂਦੇ ਪ੍ਰੈਸ਼ਰ ਜ਼ਿਆਦਾ ਬਣਦਾ ਆਪਾਂ ਨੂੰ ਯੂਰਿਨ ਦਾ, ਉਹਦੇ ਨਾਲ ਆਪਣੀ ਜੇ ਕਿਡਨੀ ਕੋਈ ਸਟੋਨ ਸਟੂਨ ਹੈ, ਉਹ ਨਿਕਲ ਜਾਂਦਾ। ਪਤਲੇ ਪੁਤਲੇ ਤਾਂ ਕਿਵੇਂ ਹੋ ਜਾਣਗੇ? ਇਹਦੇ ਨਾਲ ਤਾਂ ਮੋਟਾਪਾ ਹੀ ਆਉਣਾ। ਇਹਦੇ ਨਾਲ ਤੁਸੀਂ ਦੇਖ ਲਓ ਜਿਹੜੇ ਜਿਹੜੇ ਪੀਂਦੇ ਆ, ਰਿਸ਼ੀ ਕਪੂਰ, ਰਣਧੀਰ ਕਪੂਰ ਵਰਗੇ, ਜਿਹੜੇ ਆਪਾਂ ਨੂੰ ਮਤਲਬ ਜਾਣਦੇ ਆ, ਮੋਟੇ ਮੋਟੇ ਆ ਪੂਰੇ, ਜ਼ਬਰਦਸਤ ਮੋਟੇ ਆ। ਜਿੰਨੇ ਵੀ ਸਟਾਰਸ ਆ, ਕਪੂਰ ਖਾਨਦਾਨ ਦਾ ਖਾਸ ਕਰਕੇ, ਇਹ ਸਾਰਾ ਇੰਨਾ ਮੋਟਾ ਹੈ। ਇਹ ਬਈ ਪਹਿਲਾਂ ਪਹਿਲਾਂ ਤਾਂ ਇੰਨਾ ਜ਼ਿਆਦਾ ਧਿਆਨ ਰੱਖਦੇ ਆ, ਬਾਅਦ ਚੋਂ ਇਹ ਚੱਕ ਦਿੰਦੇ ਆ ਫੱਟੇ। ਪਰ ਜਿਹੜਾ ਮੋਟਾ ਬੰਦਾ ਯਾਰ, ਉਹਨੂੰ ਸਾਰੀ ਲਾਈਫ ਖਾਣ ਪੀਣ ਦਾ ਧਿਆਨ ਰੱਖਣਾ ਪੈਣਾ। ਇਹਦਾ ਕੋਈ ਹੱਲ ਨਹੀਂ ਹੈਗਾ ਬਈ। ਅਗਲਾ ਕਹਿੰਦੇ ਵੀ ਬਾਅਦ ਚੋਂ ਮੈਂ ਛੱਡ ਦੂੰਗਾ, ਧਿਆਨ ਉਹਨੂੰ ਰੱਖਣਾ ਹੀ ਪੈਣਾ ਬਾਈ, ਕਿਉਂ।